ਅੱਛਾ ਵੀ ਤੁਸੀਂ ਅਰਸ਼ ਨੂੰ ਜਾਣਦੇ ਆ?
ਹਾਂਜੀ, ਜਾਣ।
ਕੋਚ ਸਾਹਿਬ ਨੂੰ?
ਹਾਂ, ਸਾਡੇ ਨਾਲ ਘੋੜੀਆਂ ਭਜਾਉਂਦਾ ਉਹ।
ਅੱਛਾ, ਤੇ ਕੀ ਫੀਸ ਫੂਸ ਆ ਉਹਦੀ?
ਉਹ ਇੱਕ ਦਿਨ ਦਾ ਹਜ਼ਾਰ ਰੁਪਇਆ ਲੈਂਦਾ ਗਾ ਅਤੇ ਉਹ ਕਹਿੰਦਾ ਮੈਂ ਸ਼ਰਤ 'ਤੇ ਕਹਿੰਦਾ ਸੱਤਾਂ ਦਿਨਾਂ 'ਚ ਘੋੜੀ ਸਿੱਧੀ ਕਰ ਦੂੰਗਾ ਕਹਿੰਦਾ।
ਹਾਂਜੀ, ਸੱਤ ਸੱਤ ਹਜ਼ਾਰ ਰੁਪਈਆ।
ਹਾਂ, ਸੱਤ ਹਜ਼ਾਰ ਰੁਪਇਆ ਲਊਂਗਾ। ਅੱਜ ਅਸੀਂ ਕਿਸੇ ਦੇ ਪਿੰਡ ਘੋੜੀ ਤੋਰੀ ਸੀਗੀ।
ਅੱਛਾ।
ਉਹਨਾਂ ਨੂੰ ਆਂਦਾ, ਕਹਿੰਦਾ ਮੈਂ ਸੱਤ ਹਜ਼ਾਰ ਰੁਪਇਆ ਲਊਂਗਾ, ਕਹਿੰਦਾ ਤੁਹਾਡੇ ਦਿਨ ਸੱਤਾਂ ਦਿਨਾਂ 'ਚ ਕਹਿੰਦਾ ਘੋੜੀ ਸਿੱਧੀ ਕਰ ਦੂੰਗਾ ਵਧੀਆ, ਜਿਹੜੇ ਵੀ ਤੰਗ ਕਰਦੀ ਹੈਗੀ।
ਅੱਛਾ।
ਹਾਂ।
ਤੇ ਉਹ ਫਿਰ ਉਧਰ ਲੈ ਗਏ ਨਹਿਰ ਨੂਰ ਰੰਨੀ ਹੈ?
ਹਾਂ, ਕੱਚੀ ਨਹਿਰ ਲਈ ਲੈ ਗਏ ਸੀਗੇ।
ਤੇ ਮੁੜ ਕੇ ਉਹਨੂੰ ਦੱਸਣ ਲੱਗ ਪਿਆ ਉਹ।
ਹਾਂ, ਉਹ ਜਿਹਦੀ ਜਿਹਦੀ ਘੋੜੀ ਸੀਗੀ, ਉਹ ਮੁੰਡੇ ਨੂੰ ਕੋਲੇ ਸੱਦ ਕੇ ਕਹਿੰਦਾ ਕਹਿੰਦਾ ਵੀ ਆ ਤੈਨੂੰ ਮੈਂ ਦੱਸੂਗਾ ਕਿਵੇਂ ਚੜ੍ਹੀਦਾ ਹੁੰਦਾ ਹੈਗਾ, ਵੀ ਕਿਵੇਂ ਲਗਾਮ ਫੜੀ ਦੀ ਹੁੰਦੀ ਆ। ਅਤੇ ਬੱਤੀ ਮੁੰਡਾ ਗਾ, ਉਹਨੂੰ ਸੱਦ ਕੇ ਕਹਿੰਦਾ ਕਹਿੰਦਾ ਮੈਨੂੰ ਚੜ੍ਹਾਈ। ਅਤੇ ਬਾਅਦ 'ਚੋਂ ਜਦੋਂ ਘੋੜੀ 'ਤੇ ਵੀ ਬਹਿ ਬਹੂ ਗਿਆ, ਘੋੜੀ ਤੁਰ ਪਈ।
ਘੋੜੀ ਤੁਰ ਪਈ। ਕਿ
ਦੋ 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 ਗੇੜੇ ਕਢਾਏ ਨੇ।
ਹਾਂ।
ਪਹਿਲਾਂ ਮੁੰਡੇ ਨੇ ਫੜ ਕੇ ਤੋਰੀ।
ਅੱਛਾ, ਦੋ ਗੇੜੇ ਉਹ ਕਰਾਏ ਫੜ ਕੇ।
ਹਾਂ ਹਾਂ, ਦੋ ਗੇੜੇ ਕਢਾ ਕੇ ਅਤੇ ਬਾਅਦ 'ਚੋਂ ਕਹਿੰਦਾ ਛੱਡ ਦੇ, ਮੈਂ ਆਪੇ ਤੋਰ ਲੂੰਗਾ।
ਹੂੰ।
ਅਤੇ ਇਹ ਤੋਂ ਬਾਅਦ ਘੋੜੀ ਨੇ ਅੜੀ ਜਿਹੀ ਕਰਨ ਲੱਗ ਗਈ, ਉਹਨੇ ਮਾਰੀ ਅੱਡੀ ਥੱਲੋਂ ਅਤੇ ਘੋੜੀ ਨੇ ਚੱਕ ਤਾ ਅੱਗਾ ਅਤੇ ਥੱਲੇ ਵੱਜਿਆ, ਕੂਹਣੀਆਂ ਕਾਹਣੀਆਂ ਛੁਲਾ ਲਈਆਂ।
ਅੱਛਾ।
ਸਾਨੂੰ ਆਵਾਜ਼ ਮਾਰ ਕੇ ਕਹਿੰਦਾ ਕਹਿੰਦਾ ਦੋ ਦੋ ਜਣੇ ਮੈਨੂੰ ਚੱਕੋ ਅਤੇ ਇੱਕ ਜਣਾ ਘੋੜੀ ਨੂੰ ਫੜੋ, ਕਹਿੰਦਾ ਭੱਜੋਗੇ ਘਰ ਨੂੰ। ਅਤੇ ਉਹ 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 ਛੋਰ ਨੂੰ ਕਹਿੰਦਾ ਕਹਿੰਦਾ ਮੈਂ ਤੈਨੂੰ ਸਿਖਾਉਣਾ ਗਾ, ਕਹਿੰਦਾ ਕਿਵੇਂ ਲਗਾਮ ਫੜੀ ਦੀ ਹੁੰਦੀ ਆ ਅਤੇ ਕਿ ਕਿ ਕਿਵੇਂ ਭਜਾਈ ਦੀ ਹੁੰਦੀ ਆ, ਕਿਵੇਂ ਚੜ੍ਹੀਦਾ ਹੁੰਦਾ।
ਅੱਛਾ। ਹਾਂ।
ਅਤੇ ਚੜ੍ਹਨ ਵੇਲੇ ਸਾਨੂੰ ਸੱਦ ਲਿਆ ਉਹਨੇ, ਕਹਿੰਦਾ ਆਇਓ ਮੈਨੂੰ ਚੜ੍ਹਾਇਓ ਮਾੜਾ ਜਿਹਾ।
ਹਾਂ।
ਅਤੇ ਬਾਅਦ 'ਚ ਕੂਹਣੀਆਂ ਕਾਹਣੀਆਂ ਛੁਲਾ ਲਈਆਂ ਸੀ ਉਹਨੇ ਉੱਥੇ।
ਹਾਂ, ਤੇ ਕਿਤੇ ਮੋਟਰਸਾਈਕਲ ਤੇ ਚੜ੍ਹੇ ਫਿਰ ਤੁਸੀਂ ਮੁੜ ਕੇ ਮੋਟਰਸਾਈਕਲ ਤੇ ਲੈ ਗਏ ਉਹਨੂੰ?
ਹਾਂ, ਬਾਅਦ 'ਚ ਉਹ ਆਪ ਮੋਟਰਸਾਈਕਲ 'ਤੇ ਜਾ ਵੜਿਆ, ਕਹਿੰਦਾ ਚੰਗਾ ਮੈਂ ਘਰੇ ਜਾਂਦਾ ਗਾ, ਕਹਿੰਦਾ ਤੁਸੀਂ ਘੋੜੀ ਲੈ ਆਓ ਜੀ ਕਹਿੰਦਾ।
ਅੱਛਾ। ਅੱਛਾ।
ਅਤੇ ਮੈਨੂੰ ਲੱਗਦਾ ਫੀਸ ਵੀ ਨਹੀਂ ਲਿੱਤੀ ਹੋਣੀ ਆਪਦੀ ਉਹਨੇ।